ਸਤਿ ਸ੍ਰੀ ਅਕਾਲ ਜੀ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਆਪਾਂ ਮਟਰਾਂ ਨੂੰ ਕਿਸ ਤਰ੍ਹਾਂ ਸਟੋਰ ਕਰ ਸਕਦੇ ਹਾਂ, ਉਸ ਦੀ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਮੈਂ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਓ, ਭੈਣਾਂ ਦੇ ਕੰਮ ਦੀ ਵੀਡੀਓ ਹੈ ਇਹ। ਤੇ ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਨ, ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲ ਸਕੇ। ਹਾਂਜੀ, ਇੱਥੇ ਮੈਂ ਨਾ ਮਟਰ ਲਏ ਨੇ। ਮਟਰ ਮੈਂ ਢਾਈ ਕਿਲੋ ਲਏ ਸੀ ਤੇ ਮਟਰ ਹੁਣ ਆਮ ਹੀ ਮਾਰਕੀਟ ਦੇ ਵਿੱਚੋਂ ਮਿਲ ਜਾਂਦੇ ਨੇ ਬਹੁਤ ਹੀ ਸਸਤੇ, ਤੇ ਆਪਾਂ ਹੁਣ ਸਸਤੇ ਹੋਣ ਕਰਕੇ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਮਟਰਾਂ ਨੂੰ, ਤਾਂ ਜੋ ਆਪਣੇ ਗਾਹਾਂ ਵਾਲੇ ਸਾਲ ਜਾਂ ਫਿਰ ਗਰਮੀਆਂ ਦੇ ਵਿੱਚ ਜਦੋਂ ਵੀ ਆਪਾਂ ਕੋਈ ਰੈਸਪੀ ਤਿਆਰ ਕਰਨੀ ਆ ਜਾਂ ਕੋਈ ਵੀ ਮਟਰਾਂ ਮਟਰ ਚੌਲ ਜਾਂ ਫਿਰ ਮਟਰ ਪਨੀਰ ਵਗੈਰਾ ਦੀ ਰੈਸਪੀ ਬਣਾਉਣੀ ਆ, ਤਾਂ ਆਪਾਂ ਬਣਾ ਸਕਦੇ ਹਾਂ ਗਰਮੀਆਂ ਦੇ ਵਿੱਚ ਵੀ, ਕਿਉਂਕਿ ਸਰਦੀਆਂ ਦੇ ਵਿੱਚ ਮਟਰ ਆਮ ਹੁੰਦੇ ਆ ਤੇ ਗਰਮੀਆਂ ਵਿੱਚ ਇਹ ਖਤਮ ਹੋ ਜਾਂਦੇ ਆ। ਤਾਂ ਆਪਾਂ ਇਹਨਾਂ ਨੂੰ ਸਟੋਰ ਕਿਸ ਤਰ੍ਹਾਂ ਕਰ ਸਕਦੇ ਹਾਂ, ਮੈਂ ਤੁਹਾਨੂੰ ਇਹ ਦੋ ਤਰੀਕੇ ਦੱਸਾਂਗੀ ਸਟੋਰ ਕਰਨ ਦੇ। ਤੇ ਆਪਾਂ ਬਿਨਾਂ ਇਹਨਾਂ ਨੂੰ ਉਬਾਲੇ, ਬਿਨਾਂ ਇਹਨਾਂ ਨੂੰ ਸੁਕਾਏ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖਾਂਗੇ ਫਰਿੱਜ ਦੇ ਵਿੱਚ। ਤੇ ਮੈਂ ਢਾਈ ਕਿਲੋ ਮਟਰ ਲਏ ਸੀ, ਇਹਨਾਂ ਨੂੰ ਆਪਾਂ ਨੇ ਕੱਢ ਲਿਆ ਏ ਤੇ ਇਹ ਡੇਢ ਕੁ ਕਿਲੋ ਦੇ ਕਰੀਬ ਆਪਣੇ ਮਟਰ ਨਿਕਲ ਗਏ ਨੇ। ਤੇ ਮੈਂ ਇੱਦਾਂ ਮੋਟੇ-ਮੋਟੇ ਮਟਰ ਆ ਜਿਹੜੇ ਲੈ ਲਏ ਨੇ, ਉਹਨਾਂ ਨੂੰ ਮੈਂ ਇੱਕ ਸਾਈਡ ਰੱਖਤਾ ਸੀ ਤੇ ਜਿਹੜੇ ਬਰੀਕ ਮਟਰ ਸੀ ਉਹ ਮੈਂ ਇੱਧਰ ਰੱਖ ਲਏ ਨੇ। ਤੇ ਇਹ ਜ਼ਿਆਦਾ ਬਰੀਕ ਸੀ, ਮਤਲਬ ਨਾਰਮਲ ਸਬਜ਼ੀ ਦੇ ਵਿੱਚ ਆਪਣੇ ਪੈ ਜਾਣਗੇ ਇਹ ਮਟਰ। ਤੇ ਆਪਾਂ ਜ਼ਿਆਦਾ ਬਰੀਕ ਮਟਰ ਨਹੀਂ ਇਹਨਾਂ ਦੇ ਵਿੱਚ ਮਿਲਾਉਣੇ ਹੈਗੇ, ਆਪਾਂ ਸਿਰਫ ਮਟਰ ਮੋਟੇ ਲੈਣੇ ਆ। ਜੇ ਆਪਾਂ ਬਰੀਕ ਮਟਰ ਇਹਨਾਂ ਦੇ ਨਾਲ ਸਟੋਰ ਕਰ ਦਾਂਗੇ, ਜਿਹੜੇ ਬਰੀਕ ਮਟਰ ਹੁੰਦੇ ਆ ਉਹਨਾਂ ਨੂੰ ਫੰਗਸ ਆ ਜਿਹੜੀ ਉਹ ਛੇਤੀ ਲੱਗ ਜਾਂਦੀ ਆ, ਉਹ ਛੇਤੀ ਖਰਾਬ ਹੋ ਜਾਂਦੇ ਆ। ਤੇ ਆਪਾਂ ਮੋਟੇ ਮਟਰ ਹੀ ਇੱਦਾਂ ਦੇ ਲੈਣੇ ਆ। ਤੇ ਇਹ ਮਟਰ ਪੱਕੇ ਨਹੀਂ ਹੈਗੇ, ਇਹ ਇਹਨਾਂ 'ਚ ਰਸਾ ਆ ਤੇ ਇਹ ਮਿੱਠੇ ਮਟਰ ਨੇ ਮੋਟੇ, ਤੇ ਆਪਾਂ ਨੂੰ ਸਸਤੇ ਮਿਲ ਰਹੇ ਸੀ ਤੇ ਆਪਾਂ ਨੇ ਲੈ ਕੇ ਇੱਦਾਂ ਰੱਖ ਲਏ ਆ ਤੇ ਇਹਨਾਂ ਨੂੰ ਆਪਾਂ ਸਟੋਰ ਕਰਕੇ ਵਿਖਾਵਾਂਗੇ। ਪਹਿਲੇ ਤਰੀਕੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਤੇ ਇਹ ਮਟਰ ਆਪਣੇ ਸਾਲ ਤੱਕ ਬਿਲਕੁਲ ਨਹੀਂ ਖਰਾਬ ਹੋਣਗੇ। ਪਹਿਲੇ ਤਰੀਕੇ ਵਿੱਚ ਤੁਸੀਂ ਇੱਦਾਂ ਘਰ ਦੇ ਵਿੱਚ ਬੋਤਲਾਂ ਪਈਆਂ ਹੁੰਦੀਆਂ ਨੇ, ਤਾਂ ਆਪਾਂ ਬੋਤਲ ਲੈ ਲੈਣੀ ਹੈ ਇੱਦਾਂ ਦੀ। ਹਾਂਜੀ, ਇੱਦਾਂ ਦੀ ਆਪਾਂ ਬੋਤਲ ਲੈ ਲੈਣੀ ਆ। ਇੱਦਾਂ ਦੀਆਂ ਬੋਤਲਾਂ ਆਪਣੇ ਘਰਾਂ ਦੇ ਵਿੱਚ ਆਮ ਪਈਆਂ ਹੁੰਦੀਆਂ ਨੇ, ਪਾਣੀ ਵਾਲੀ ਬੋਤਲ ਜਾਂ ਫਿਰ ਆਪਾਂ ਗਰਮੀ ਦੇ ਵਿੱਚ ਸਕੰਜਵੀ ਵਾਲੀ ਬੋਤਲ ਲੈ ਕੇ ਆਉਂਦੇ ਹਾਂ ਰੂਹ ਅਫਜ਼ੇ ਦੀ, ਉਹ ਬੋਤਲਾਂ ਪਈਆਂ ਹੁੰਦੀਆਂ ਨੇ ਖਾਲੀ, ਤਾਂ ਆਪਾਂ ਬੋਤਲ ਦੇ ਵਿੱਚ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਮਟਰਾਂ ਨੂੰ। ਬੋਤਲ ਦੇ ਵਿੱਚ ਸਟੋਰ ਕਰਕੇ ਜਦੋਂ ਆਪਾਂ ਰੱਖਣਾ ਵਾ ਮਟਰਾਂ ਨੂੰ, ਤਾਂ ਇਹਦਾ ਜਿਹੜਾ ਢੱਕਣ ਆ ਬਿਲਕੁਲ ਟਾਈਟ ਹੋਣਾ ਚਾਹੀਦਾ, ਬਿਲਕੁਲ ਇਹਦੇ ਵਿੱਚ ਹਵਾ ਨਹੀਂ ਜਾਣੀ ਚਾਹੀਦੀ ਢੱਕਣ ਦੇ ਵਿੱਚੋਂ। ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਲਵਾਂਗੇ। ਮਟਰ ਪਾਉਣ ਦੇ ਲਈ ਮੈਂ ਇੱਥੇ ਇੱਕ ਬੋਤਲ ਆ ਜਿਹੜੀ ਉਹ ਕੱਟ ਲਈ ਆ, ਉਹਨੂੰ ਇੱਦਾਂ ਇਸ ਸਾਈਡ ਤੋਂ ਮਤਲਬ ਕੱਟ ਲਿਆ ਏ, ਤੇ ਇਸ ਤਰੀਕੇ ਨਾਲ ਬੋਤਲ ਦੇ ਵਿੱਚ ਜਿਹੜੇ ਸੌਖੇ ਮਟਰ ਆਪਣੇ ਪੈ ਜਾਣਗੇ।
ਬੋਤਲ ਵਿੱਚ ਮਟਰ ਪਾਉਣ ਤੋਂ ਪਹਿਲਾਂ ਆਪਣੀ ਬੋਤਲ ਹੈ ਜਿਹੜੀ ਉਹ ਚੰਗੀ ਤਰ੍ਹਾਂ ਸਾਫ਼ ਹੋਣੀ ਚਾਹੀਦੀ ਆ ਅਤੇ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਬੋਤਲ ਗੰਦੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਧੋ ਲਵੋ ਅਤੇ ਧੋ ਕੇ ਧੁੱਪੇ ਸੁਕਾ ਲਵੋ, ਫਿਰ ਹੀ ਇਹਦੇ ਵਿੱਚ ਆਪਾਂ ਮਟਰ ਨੇ ਜਿਹੜੇ ਸਟੋਰ ਕਰਕੇ ਰੱਖਣੇ ਆ। ਜੇ ਇਹਦੇ ਵਿੱਚ ਥੋੜ੍ਹਾ ਜਿਹਾ ਵੀ ਪਾਣੀ ਰਹਿ ਗਿਆ ਬੋਤਲ 'ਚ ਤਾਂ ਆਪਣੇ ਮਟਰ ਆ ਜਿਹੜੇ ਛੇਤੀ ਖਰਾਬ ਹੋਣ ਸਕਦੇ ਨੇ। ਇੱਕ ਸਾਲ ਤੱਕ ਇਹ ਮਟਰ ਆਪਣੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਬਸ ਆਪਾਂ ਫਰਿੱਜ ਦੇ ਵਿੱਚ ਹੀ ਰੱਖਣੇ ਆ। ਏਅਰ ਟਾਈਟ ਕੰਟੇਨਰ ਵੀ ਲੈ ਸਕਦੇ ਹੋ ਤੁਸੀਂ ਕੋਈ। ਇਸ ਪ੍ਰਕਾਰ ਆਪਾਂ ਕੋਈ ਵੀ ਬਾਜ਼ਾਰ ਤੋਂ ਆਪਾਂ ਨੂੰ ਇਹ ਏਅਰ ਕੰਟੇਨਰ ਜਿਹੜੇ ਜਿੱਪਰ ਬੈਗ ਹੁੰਦੇ ਆ ਉਹ ਲਿਆਉਣ ਦੀ ਆਪਾਂ ਨੂੰ ਲੋੜ ਨਹੀਂ ਪੈਣੀ ਹੈਗੀ। ਆਪਾਂ ਘਰ ਦੇ ਵਿੱਚ ਹੀ ਪਈਆਂ ਚੀਜ਼ਾਂ ਦੇ ਨਾਲ ਆਪਾਂ ਇਹਨਾਂ ਨੂੰ ਸਟੋਰ ਕਰ ਸਕਦੇ ਹਾਂ। ਇਸ ਪ੍ਰਕਾਰ ਆਪਾਂ ਇਹਨਾਂ ਨੂੰ ਭਰ ਲਿਆ ਏ ਅਤੇ ਇਹਨਾਂ ਨੂੰ ਆਪਾਂ ਢੱਕਣ ਲਗਾ ਕੇ ਰੱਖ ਲਵਾਂਗੇ ਫਰਿੱਜ ਦੇ ਵਿੱਚ। ਬਿਲਕੁਲ ਇਹ ਖਰਾਬ ਨਹੀਂ ਹੋਣਗੇ ਇੱਕ ਸਾਲ ਤੱਕ। ਅਤੇ ਜਦੋਂ ਵੀ ਆਪਾਂ ਇਹਨਾਂ ਨੂੰ ਕੱਢਣਾ ਵਾ, ਬਸ ਇਹਨਾਂ ਨੂੰ ਹਵਾ ਨਹੀਂ ਲੱਗਣੀ ਚਾਹੀਦੀ ਜ਼ਿਆਦਾ, ਨਹੀਂ ਤਾਂ ਫਿਰ ਇਹ ਖਰਾਬ ਹੋ ਜਾਂਦੇ ਆ। ਅਤੇ ਨਾ ਆਪਾਂ ਨੇ ਇਹਨਾਂ 'ਚ ਬਰੀਕ ਮਟਰ ਲੈਣੇ ਆ, ਮੋਟੇ ਹੀ ਮਟਰ ਲੈਣੇ ਆ। ਦੂਸਰੇ ਤਰੀਕੇ ਵਿੱਚ ਆਪਾਂ ਇੱਦਾਂ ਘਰ ਦੇ ਵਿੱਚ ਪੋਲੀਥੀਨ ਪਈਆਂ ਹੁੰਦੀਆਂ ਨੇ, ਆਪਾਂ ਮਾਰਕੀਟ ਦੇ ਵਿੱਚੋਂ ਕੋਈ ਵੀ ਚੀਜ਼ ਲੈ ਕੇ ਆਉਂਦੇ ਹਾਂ, ਲਿਫਾਫੇ ਆਪਣੇ ਬਚ ਜਾਂਦੇ ਆ, ਪਏ ਰਹਿੰਦੇ ਆ, ਤਾਂ ਆਪਾਂ ਇੱਦਾਂ ਲਿਫਾਫਾ ਲੈਣਾ ਹੈ, ਉਹਦੇ ਵਿੱਚ ਇਹ ਪਾ ਲੈਣੇ ਆ ਮਟਰ। ਇੱਦਾਂ ਆਪਾਂ ਲੈ ਲੈਣਾ ਅਤੇ ਇਹਨੂੰ ਆਪਾਂ ਗੱਠ ਦੇ ਦੇਣੀ ਹੈ ਇੱਦਾਂ। ਜਿਹੜੀ ਆਹ ਸਾਈਡ ਇਹਦੀ ਬਚ ਗਈ ਆ ਤਾਂ ਆਪਾਂ ਇਹਨਾਂ ਨੂੰ ਇਕੱਠਾ ਕਰਕੇ ਇੱਥੇ ਇੱਕ ਰਬੜ ਪਾ ਦੇਣੀ ਆ, ਤਾਂ ਜੋ ਜਿਹੜੀ ਹਵਾ ਆ ਇਹਦੇ ਵਿੱਚ ਨਾ ਜਾਵੇ, ਪਾਣੀ ਵਗੈਰਾ ਨਾ ਜਾਵੇ ਇਹਦੇ 'ਚ, ਹਵਾ ਨਾ ਲੱਗੇ। ਅਤੇ ਇੱਦਾਂ ਹੀ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੇਣਾ ਹੈ ਅਤੇ ਇੱਕ ਸਾਲ ਤੱਕ ਆਪਣੇ ਮਟਰ ਬਿਲਕੁਲ ਖਰਾਬ ਨਹੀਂ ਹੋਣਗੇ। ਆਪਾਂ ਇਹਨਾਂ ਨੂੰ ਇੱਦਾਂ ਹੀ ਸਟੋਰ ਕਰਕੇ ਰੱਖ ਲੈ ਲੈਣਾ ਹੈ। ਅੱਜ ਦੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਅਤੇ ਆਹ ਵਾਲੇ ਮਟਰ ਨੇ, ਇਹ ਆਪਾਂ ਸਬਜ਼ੀ ਬਣਾਉਣ ਦੇ ਇਹ ਕੰਮ ਆ ਜਾਣਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।